ਖੰਨਾ 'ਚ ਡੇਰਾ ਸੱਚਾ ਸੌਦਾ ਦੇ ਨਾਮ ਚਰਚਾ ਘਰ 'ਚ ਕਤਲ ਹੋਏ ਦੋ ਡੇਰਾ ਪ੍ਰੇਮੀਆਂ ਨੂੰ ਸ਼ਰਧਾਂਜਲੀ ਦੇਣ ਲਈ ਲੁਧਿਆਣਾ ਦੇ ਅਹਿਮਦਗੜ੍ਹ ਵਿਖੇ ਡੇਰਾ ਸਮਰਥਕ ਅੱਜ ਕਰਨਗੇ ਨਾਮ ਚਰਚਾ। ਕਤਲ ਦੇ 10 ਦਿਨ ਬੀਤਣ ਬਾਵਜੂਦ ਮੁਲਜ਼ਮਾਂ ਦੀ ਸੂਹ ਨਾ ਮਿਲਣ ਅਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਹੋਵੇਗੀ ਚਰਚਾ। ਪੁਲਿਸ ਨੇ ਮੁਲਜ਼ਮਾਂ ਦੀ ਸੂਹ ਦੇਣ ਵਾਲੇ ਨੂੰ 50 ਲੱਖ ਨਕਦੀ ਅਤੇ ਸਰਕਾਰੀ ਨੌਕਰੀ ਦਾ ਕੀਤਾ ਹੈ ਐਲਾਨ। 25 ਫਰਵਰੀ ਨੂੰ ਜਗੇੜੀ ਦੇ ਨਾਮ ਚਰਚਾ ਘਰ ਦੀ ਕੰਟੀਨ 'ਚ ਦੋ ਅਣਪਛਾਤਿਆਂ ਨੇ ਗੋਲੀਆਂ ਮਾਰ ਕੇ ਕੀਤਾ ਸੀ ਪਿਓ ਪੁੱਤ ਦਾ ਕਤਲ। ਵੇਰਕਾ ਦੁੱਧ ਦੀਆਂ ਕੀਮਤਾਂ 'ਚ ਹੋਇਆ ਵਾਧਾ। ਪੀਲੇ ਅਤੇ ਹਰੇ ਦੁੱਧ ਦੇ ਪੈਕੇਟ ਵਿੱਚ 1 ਰੁਪਏ ਦਾ ਇਜ਼ਾਫਾ। ਅੱਧਾ ਲੀਟਰ ਦਾ ਪੀਲਾ ਪੈਕੇਟ ਯਾਨੀ ਟੋਨਡ ਮਿਲਕ 18 ਦੀ ਥਾਂ 19 ਰੁਪਏ, ਸਟੈਂਡਰਡ ਮਿਲਕ ਯਾਨੀ ਹਰਾ ਪੈਕੇਟ 22 ਦੀ ਥਾਂ 23 ਰੁਪਏ ਅਤੇ ਅੱਧਾ ਲੀਟਰ ਫੁੱਲ ਕਰੀਮ ਯਾਨੀ ਲਾਲ ਪੈਕੇਟ ਦਾ ਰੇਟ 24 ਦੀ ਥਾਂ 26 ਰੁਪਏ ਹੋਇਆ। ਅਟਾਰੀ ਸਰਹੱਦ ਤੇ ਲਹਿਰਾਏ 360 ਫੁੱਟ ਉੱਚੇ ਕੌਮੀ ਤਿਰੰਗੇ ਤੇ ਪਾਕਿਸਤਾਨ ਨੇ ਜਤਾਇਆ ਇਤਰਾਜ਼। ਪਾਕਿਸਤਾਨ ਨੇ ਫਲੈਗ ਮੀਟਿੰਗ ਦੌਰਾਨ ਪ੍ਰਗਟਾਇਆ ਝੰਡੇ ਦੇ ਪੋਲ 'ਚ ਕੈਮਰੇ ਲਾਏ ਜਾਣ ਦਾ ਖਦਸ਼ਾ। ਭਾਰਤ ਕਰ ਚੁੱਕਿਆ ਅਜਿਹੇ ਕਿਸੇ ਕੈਮਰਿਆਂ ਤੋਂ ਇਨਕਾਰ। ਅੱਜ ਮਨਾਇਆ ਜਾ ਰਿਹਾ ਹੈ ਕੌਮਾਂਤਰੀ ਮਹਿਲਾ ਦਿਵਸ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਔਰਤਾਂ ਨੂੰ ਸਮਰਪਿਤ ਰੱਖੇ ਗਏ ਨੇ ਪ੍ਰੋਗਰਾਮ। ਦੇਸ਼ ਦੇ ਰਾਸ਼ਟਰਪਤੀ ਪ੍ਰਣਬ ਮੁਖਰਜੀ ਬਾਅਦ ਦੁਪਹਿਰ ਦਰਬਾਰ ਹਾਲ 'ਚ ਵੰਡਣਗੇ ਨਾਰੀ ਸ਼ਕਤੀ ਪੁਰਸਕਾਰ। ਅਮਰੀਕਾ ਵਿੱਚ ਆ ਕੇ ਭਾਰਤੀ ਖੋਹ ਰਹੇ ਨੇ ਅਮਰੀਕੀ ਨਾਗਰਿਕਾਂ ਦੀਆਂ ਨੌਕਰੀਆਂ ਦੇ ਮੌਕੇ। ਅਮਰੀਕਾ ਦੇ ਓਹੀਓ ਇਲਾਕੇ ਦੇ ਇੱਕ ਵਸਨੀਕ ਦਾ ਭਾਰਤੀਆਂ ਦੇ ਅਮਰੀਕਾ 'ਚ ਆ ਕੇ ਰਹਿਣ ਬਾਰੇ ਇੱਕ ਵੀਡੀਓ ਆਇਆ ਸਾਹਮਣੇ। ਵੀਡੀਓ 'ਚ ਸ਼ਖਸ ਦਾ ਚਿਹਰਾ ਨਜ਼ਰ ਨਹੀਂ ਆ ਰਿਹਾ। ਉਧਰ ਵਿਦੇਸ਼ਾਂ 'ਚ ਸਿੱਖਾਂ ਤੇ ਹੋ ਰਹੇ ਨਸਲੀ ਹਮਲਿਆਂ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਪ੍ਰਧਾਨ ਮੰਤਰੀ ਤੇ ਵਿਦੇਸ਼ ਮੰਤਰੀ ਨੂੰ ਲਿਖਣਗੇ ਚਿੱਠੀ।